ਖੇਡ ਕਿਹੜੀ ਜ਼ਿਆਦਾ ਵਰਤੀ ਹੈ ਅ, ਗਰਮੀ ਦੇ ਵਿੱਚ? ਆਲੂ ਬੁਖਾਰਾ ਵਰਤਿਆ?
ਹਾਂਜੀ।
ਹੂੰ।
ਬਹੁਤ ਹੀ।
ਕੀ ਲੱਗਦਾ ਵੀ ਆਲੂ ਬੁਖਾਰੇ ਬਿਨਾਂ ਉੱਡਦੇ ਨੇ ਜਾਂ ਉੱਡ ਜਾਂਦੇ?
ਨਹੀਂ ਬਈ, ਆਪਾਂ ਤੁਹਾਨੂੰ ਸੱਚੀ ਗੱਲ ਹੀ ਦੱਸਾਂਗੇ ਬਈ ਜਮਾ।
ਹੂੰ।
ਆਲੂ ਬੁਖਾਰਾ ਜੇ ਤਾਂ ਕਿਸੇ ਦੇ ਰਾਸ ਆ ਗਿਆ ਤਾਂ ਬਹੁਤ ਚੰਗਾ।
ਹੂੰ। ਹੂੰ।
ਜ਼ਿਆਦਾਤਰ ਆਲੂ ਬੁਖਾਰੇ ਤੇ ਕਬੂਤਰ ਬਾਹਲੇ ਹਰਦੇ ਵੀ ਆ।
ਹੂੰ।
ਇਹ ਦਹਿਣੀ ਹੁੰਦੇ ਚਾਰ, ਜੇ ਤੱਕ ਨਾ ਲੱਗ ਜੇ ਤਾਂ ਉੜਦੇ ਵੀ ਬਹੁਤ ਆ।
ਹੂੰ।
ਅਸੀਂ ਤਾਂ ਜ਼ਿਆਦਾਤਰ ਛੱਡਦੇ ਪਾਣੀ ਤੇ, ਆਲੂ ਬੁਖਾਰੇ ਤੇ ਬਹੁਤ ਛੱਡੇ, ਜਿੱਤੇ ਵੀ ਆ, ਝੂਠ ਨਹੀਂ ਮਾਰਦੇ।
ਹੂੰ। ਹੂੰ।
ਤੇ ਪਰ ਆਲੂ ਬੁਖਾਰੇ ਤੇ ਮੇਰਾ ਮੰਨਣਾ ਤਾਂ ਇਹ ਆ ਵੀ ਆਲੂ ਬੁਖਾਰੇ ਵਾਲਾ ਕਬੂਤਰ ਗਰਮੀ 'ਚ ਫੁੱਲ ਰਹਿੰਦਾ ਵੀ ਦਸ ਪੰਦਰਾਂ ਦਿਨ, ਜ਼ਿਆਦਾਤਰ ਤਾਂ ਅਸੀਂ ਪਾਣੀ ਤੇ ਹੀ ਛੱਡਦੇ ਕਬੂਤਰ।
ਹੂੰ।
ਆਲੂ ਬੁਖਾਰੇ ਤੇ ਵੀ ਛੱਡੇ, ਉੜਦੇ ਜਿੱਤਦੇ, ਆਪਣਾ ਮੰਨਣਾ ਤੇ।
ਹੂੰ। ਅੱਛਾ, ਆਲੂ ਬੁਖਾਰੇ ਦੀ ਪਰਖ ਕੀ ਹੈ ਬਾਈ, ਜਿੰਨੀ ਕੁ ਤੁਸੀਂ ਦੇਖੀ? ਸਹੀ।
ਬਈ ਆਪਾਂ ਸਹੀ ਦੱਸਾਂਗੇ, ਆਪਾਂ ਕਾਲਾ ਆਲੂ ਬੁਖਾਰਾ ਲਾਇਆ ਨਹੀਂ ਕਿਤੇ।
ਹੂੰ।
ਆਪਾਂ ਨੂੰ ਕਾਲੇ ਆਲੂ ਬੁਖਾਰੇ ਦੀ ਜਮਾਂ ਪਰਖ ਨਹੀਂ।
ਹੂੰ।
ਆਪਾਂ ਝੂਠ ਨਹੀਂ ਮਾਰਦੇ ਐਵੇਂ ਕਿਸੇ ਨੂੰ ਗਲਤ ਰਾਹ ਪਾਈਏ। ਅਸੀਂ ਲਾਲ ਆਲੂ ਬੁਖਾਰਾ ਵਰਤਦੇ।
ਹੂੰ।
ਉਹ ਜਦੋਂ ਭਿਉਣੇ ਆਈ ਉਹ
ਕੱਚਾ ਜਿਹੜੀ
ਹੂੰ।
ਕੱਚਾ ਹੁੰਦਾ, ਉਹ ਗੁੱਦ ਜੀ ਬਣ ਜਾਂਦੀ ਹੈ।
ਹੂੰ।
ਉਹਨੂੰ ਤੀਹ ਐਮ ਐਲ ਪਾਣੀ 'ਚ ਭਿਉਂ ਲੈਣਾ, ਉਹਦਾ ਨਿਚੋੜ ਫੁੱਲ ਕੱਢ ਕੇ ਪਤਲਾ ਕਰਕੇ ਉਸ ਹਿਸਾਬ ਨਾਲ ਬਦਾਮਾਂ ਦੀ ਤੱਕਣਾ ਅਸੀਂ ਲਾ
ਹੂੰ। ਹੂੰ। ਕੱਲਾ ਉਹਨੂੰ ਕਰਦੇ ਆ ਆਲੂ ਬੁਖਾਰਾ ਵੀ ਤੁਸੀਂ?
ਨਹੀਂ, ਸਾਰਾ ਹੀ ਨਿਚੋੜ ਲੈਣਾ, ਗੜਕ ਕੱਢ ਕੇ ਪਾਸੇ ਜਿਹੜੇ ਉਹਨੂੰ ਐ ਮਲ ਕੇ ਪੂਰਾ ਉਹਨੂੰ ਕੱਪੜੇ ਦੂਰੇ ਕੱਪੜੇ ਦੇ ਵਿੱਚ ਦੀ ਲੈ ਕੇ ਉਹਦੀ ਗੁੱਦ ਪਾਸੇ ਕੱਢ ਦੀ, ਜਿੰਨਾ ਉਹਦਾ ਨਿਚੋੜ ਨਿਕਲ ਗਿਆ ਤੇ ਉਹ ਜਿਵੇਂ ਆਪਣਾ ਮੈਂਗੋ ਸ਼ੇਕ ਹੁੰਦਾ, ਏਦਾਂ ਸਵਾਦ ਜਿਹਾ ਬਣ ਜਾਂਦਾ ਜੀ ਉਹਦਾ।
ਹੂੰ।
ਅਸੀਂ ਤਾਂ ਉਹ ਵਰਤਦੇ ਹਾਂ ਆਪਾਂ ਨੂੰ ਜਿਹੜੀ ਆਪਾਂ ਨੂੰ ਦੱਸੀ ਖੇਡ ਆਪਾਂ ਨੂੰ ਪਤਾ।
ਹੂੰ। ਹੂੰ।
ਕਾਲਾ ਆਲੂ ਬੁਖਾਰਾ ਨਹੀਂ ਵਰਤਿਆ, ਕਾਲਾ ਆਲੂ ਬੁਖਾਰਾ ਵਰਤਿਆ ਦੂਸਰਾ ਚ, ਤੇ ਉਹ ਰਾਤ ਨੂੰ ਨਹੀਂ ਪਤਲਾ ਕਰਕੇ ਉਹਦੀ ਨੀ, ਉਹਨੂੰ ਨਹੀਂ ਮਲਦੇ ਸੀ ਰਾਤ ਨੂੰ।
ਹੂੰ। ਹੂੰ। ਦੂਸਰ ਚ ਵੀ ਲੱਗਦਾ ਆਲੂ ਬੁਖਾਰਾ?
ਹਾਂਜੀ, ਜਿਹੜੀ ਮੇਰੇ ਉਸਤਾਦ ਦੀ ਖੇਡ ਆ ਬਈ ਕਾਂਤੇ ਦੀ, ਉਹ ਚ ਹੀ ਲਾਉਣੇ।
ਹਾਂ। ਹਾਂ, ਤਾਂ ਹੀ ਤਾਂ ਨਹੀਂ ਸਟਾਰ ਬਣਿਆ ਵਾ ਉਹ।
ਨਹੀਂ, ਆਪਾਂ ਨੂੰ ਜਿਹਨੂੰ ਪਤਾ ਵਰਤਦੇ ਹੋਣਗੇ, ਆਪਾਂ ਐਵੇਂ ਕਹੀਏ ਜੀ, ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਆਪਾਂ ਨੂੰ ਪਤਾ ਹੀ, ਉਹ ਅਸੀਂ ਮਲਦੇ ਨਹੀਂ।
ਹਾਂ। ਅੱਛਾ, ਲੱਗਦਾ ਕਦੋਂ ਸਹੀ, ਕਦੋਂ ਲੱਗਦਾ ਇਹ? ਮੰਨ ਲਓ ਵੀ ਨਹੀਂ, ਨਹੀਂ, ਮਤਲਬ ਟਾਈਮ ਮੈਂ ਤੁਹਾਨੂੰ ਪੁੱਛਦਾ ਨਹੀਂ ਕਿਉਂਕਿ ਤੁਹਾਡੀ ਖੇਡ ਦੀ ਗੱਲ ਆ।
ਦਿਨੇ ਕਿ ਨਹੀਂ ਨਹੀਂ ਕਹਿਰ ਚ
ਉਦਾਂ ਕਹਿਰ ਦੇ ਵਿੱਚ ਮੰਨ ਕੇ ਚੱਲੋ ਵੀ ਟੈਂਪਰੇਚਰ ਦੇ ਹਿਸਾਬ ਨਾਲ ਲੱਗਦਾ ਜਾਂ ਤੁਸੀਂ ਦੂਸਰ ਚ ਵੀ ਲੈ ਗਏ ਉਸ ਗੱਲ ਨੂੰ, ਮੈਂ ਤਾਂ ਪੁੱਟ ਅਪ ਕਰ ਰਿਹਾ ਗੱਲ ਇਹ।
ਬਈ ਮੇਰੇ ਸਹੀ ਗੱਲ ਦੱਸਾਂ, ਅਸੀਂ ਸਵੇਰ ਚਾਰ ਵਜੇ ਵੀ ਲਾ ਕੇ ਵੇਖਿਆ, ਦੁਪਹਿਰੇ ਲਾ ਕੇ ਵੇਖਿਆ, ਹੱਥ ਨੇ ਸੱਤ ਵਜੇ ਲਾ ਕੇ ਵੇਖਿਆ, ਸਾਰੇ ਗੱਲਾਂ ਤੇ ਉੱਡ ਜਾਂਦੇ।
ਹੂੰ। ਹੂੰ।
ਆਲੂ ਬੁਖਾਰੇ ਦਾ ਕੰਮ ਆ ਗਰਮੀ ਕੱਢਣੀ ਤੇ ਕਬੂਤਰ ਦੀ ਭੁੱਖ ਮਿਟਾਉਣੀ, ਜਦੋਂ ਮਰਜ਼ੀ ਲਾ, ਜਿਹਨੂੰ ਤੱਕ ਆ ਜਿੰਨੇ ਬਦਾਮ ਦਿੱਤੇ ਉਹ ਹਿਸਾਬ ਨਾਲ ਲੱਗਦਾ।
ਹੂੰ। ਹੂੰ।
ਮੇਰਾ ਮੰਨਣਾ ਤੇ ਆ, ਅਸੀਂ ਤਾਂ ਕਬੂਤਰ ਨੂੰ ਬਦਾਮ ਦਿੱਤੇ ਵੀ ਨੇ।
ਹੂੰ।
ਜੇ ਹੋ ਸਕਦਾ ਮੈਂ ਤੁਹਾਨੂੰ ਗੱਲ ਦੁਹਰਾ ਦਿੰਦਾ ਜੀ, ਜਿਵੇਂ ਦੂਜੇ ਦਿਨ ਮੀਂਹ ਪੈ ਜੇ, ਅਸੀਂ ਅੱਧਾ ਬਦਾਮ ਦਿੱਤਾ ਜਾਂ ਇੱਕ ਦਿੱਤਾ, ਸਾਡਾ ਕਬੂਤਰ ਜੇ ਠੰਡਾ ਦਿਨ ਲੱਗ ਗਿਆ, ਹੋ ਸਕਦਾ ਰਾਤ ਨੂੰ ਬਾਹਰ ਜੇ ਧੁੱਪ ਪੈ ਜੇ ਤੇ ਹੋ ਸਕਦਾ ਹਰ ਜੇ। ਅਸੀਂ ਤੇ ਇਹ ਮੰਨਦੇ ਵੀ ਭੁੱਖ ਮਿਟਾਉਂਦਾ ਸਾਡੇ ਹਿਸਾਬ ਨਾਲ ਤਾਂ।
ਹੂੰ। ਹੂੰ।
ਜਿੱਦਣ ਮੀਂਹ ਪੈ ਜਾਊਗਾ ਜਾਂ ਮੰਨ ਕੇ ਠੰਡਾ ਦਿਨ ਲੱਗ ਜੂਗਾ, ਵੱਧ ਉੱਡਦਾ ਕਬੂਤਰ। ਹੱਥ ਨਾ ਕਰਨਾ, ਕਹਿਣ ਦਾ ਮਤਲਬ ਸੱਤ ਵਜੇ ਆਉਣੇ ਦਾ ਕਬੂਤਰ ਉੱਡੂਗਾ, ਭਾਵੇਂ ਅੱਧਾ ਬਦਾਮ ਹੀ ਦਿੱਤਾ, ਉਹ ਇੰਨੀ
ਹੂੰ।
ਰੈਸ਼ ਮਾਰ।
ਰਿਹਾਇਸ਼ ਬਣਾਉਂਦਾ ਜੀ, ਭੁੱਖ ਵੀ ਮਾਰਦਾ ਜੀ।
ਅੱਛਾ, ਭੁੱਖ ਵੀ ਮਾਰਦਾ ਹੈ। ਹੂੰ, ਜੇ ਕਿਤੇ ਬਦਾਮਾਂ ਦੀ ਘਾਟ ਵਾਧ ਹੈ ਝੱਲ ਜਾਂਦਾ।
ਜੇ ਬਈ ਹਾਂਜੀ, ਉਹ ਕਹਿਣ ਦਾ ਭਾਵ ਉੱਥੇ ਹੀ ਗੱਲ ਆ ਗਈ, ਮੰਨ ਕੇ ਬਦਾਮਾਂ ਦੇ ਹਿਸਾਬ ਨਾਲ ਲੱਗਦਾ, ਬਦਾਮਾਂ ਦੀ ਤੱਕ ਵੇਖਣੀ ਪੈਂਦੀ।
ਹੂੰ।
ਕਈ ਬੰਦੇ ਹੁਣ ਮੰਨ ਕੇ ਬਦਾਮ ਦੇ ਕੇ ਉੱਤੋਂ ਦੀ ਵੀ ਲਾ ਦਿੰਦੇ ਆ, ਜਦੋਂ ਖਿੱਚ ਗਿਆ ਉਤੋਂ ਵੀ ਲਾ ਦਿੰਦੇ ਆ।
ਹੂੰ।
ਐਡੋ ਅੱਡੀ ਆਪੋ ਆਪਣਾ ਜਿੱਥੇ ਜਿਹਦਾ ਹੱਥ ਟਿਕਿਆ ਸਹੀ ਆ ਬਈ।
ਤੁਸੀਂ ਇਹ ਕਹਿਣਾ ਨਾ ਵੀ ਇਹ ਭੁੱਖ ਮਾਰਦਾ, ਬਾਈ ਚਾਂਸ ਆਪਾਂ ਬਦਾਮ ਘੱਟ ਵੱਧ ਕਰ ਲਏ ਉਹ ਐਡਜਸਟ ਕਰ ਜਾਂਦਾ, ਕਹਿਣ ਤੋਂ ਭਾਵ ਇਹ ਕਹਿਣਾ ਤੁਸੀਂ।
ਹਾਂਜੀ, ਕਰ ਜਾਂਦੇ ਜਮਾ ਕਰ। ਹੁਣ ਕਈ ਉਸਤਾਦ ਹੁੰਦੇ ਆ ਜੀ, ਦੱਸ ਦਿੰਦੇ ਆ, ਉਹ ਕਹਿਣਗੇ ਪਾਣੀ ਭਿਓ ਤੇ ਨਾਲ ਆਲੂ ਬੁਖਾਰਾ ਭਿਉ ਲਓ।
ਹੂੰ।
ਉਹਨਾਂ ਦਿਮਾਗ ਦੱਸਾਂ ਕੀ ਹੁੰਦਾ ਜੀ, ਅਗਲਾ ਆਲੂ ਬੁਖਾਰਾ ਤਾਂ ਭਿਉਂਦਾ ਜੀ, ਜਿਵੇਂ ਹੁਣ ਬਦਾਮ ਘੱਟ ਦਿੱਤੇ ਗਏ, ਅਗਲੇ ਦਿਨ ਨੂੰ ਰਾਤ ਨੂੰ ਮੀਂਹ ਪੈ ਗਿਆ ਜਾਂ ਦਿਨ ਠੰਡਾ ਲੱਗ ਗਿਆ, ਉਹ ਰਾਤ ਨੂੰ ਦਿੱਤਾ ਜਾਂਦਾ ਜੀ, ਭੁੱਖ ਮਾਰ ਦਿੰਦਾ ਜੀ।
ਹੂੰ। ਹੂੰ।
ਅਸੀਂ ਕਈ ਵਾਰੀ ਸੁਬਾਹ ਲਾ ਕੇ, ਕਈ ਵਾਰੀ ਮੀਂਹ ਪੈ ਗਿਆ, ਸੁਬਾਹ ਲਾ ਕੇ ਵੀ ਛੱਡੇ ਵੇ।
ਸਿਆਣਾ ਬੰਦਾ ਇਹ ਚੀਜ਼ ਕਰ ਲੈਂਦਾ ਹੈ, ਮੰਨ ਲੈਂਦੇ ਆਪਾਂ।
ਹਾਂਜੀ, ਵੀ ਭੁੱਖ ਮਾਰ ਮਾਰੀ ਉੱਡਣਾ ਕਬੂਤਰ ਨਹੀਂ ਆ, ਇਹ ਆਪਣਾ ਮਨ ਖੜਾਉਣ ਹੁੰਦਾ ਜੀ ਇੱਕ, ਵੀ ਆਪਾਂ ਇਹ ਚੀਜ਼ ਦੇ ਦਈਏ ਆਥਣ ਕਰ ਦੂਗਾ।
ਹੂੰ ਹੂੰ
ਹੋ ਸਕਦਾ ਉਹਨੇ ਉਹਨਾਂ ਬਦਾਮਾਂ ਦੇ ਆਥਣ ਕੀਤਾ ਹੋਵੇ, ਆਲੂ ਬੁਖਾਰੇ ਨੇ ਕੰਮ ਨਾ ਕੀਤਾ ਹੋਵੇ, ਕੰਮ ਨਾ ਕਰਿਆ ਵੀ ਇਹ ਤਾਂ ਉਹਦਾ ਮਨ ਸਮਝਾਉਣਾ ਜੀ।
ਹੂੰ ਕੰਮ ਹੀ ਨਾ ਕਰਿਆ ਹੋਵੇ। ਹਾਂ
ਇਹ ਗੱਲਾਂ ਜਾਣੀ ਕਿ ਵਰਤਦੇ ਆ ਖਿਡਾਰੀ ਬੰਦੇ, ਕਹਿ ਦਿੰਦੇ ਆ ਵੀ ਭਿਉਂ ਕੇ ਰੱਖਣਾ, ਕਈ ਵਾਰੀ ਨਹੀਂ ਵੀ ਲੱਗਦਾ, ਅਗਲੇ ਭਿਉਂ ਕੇ ਉਂਝ ਐਕਸਟਰਾ ਰਖਾ ਦਿੰਦੇ ਆ ਵੀ ਕਈ ਵਾਰੀ ਕੱਚਾ, ਹਾਂਜੀ ਹਾਂਜੀ, ਕਈ ਵਾਰੀ ਕੱਚਾ ਦਿਨ ਲੱਗ ਜਾਂਦਾ ਤੇ ਉੱਥੋਂ ਆਪਾਂ ਹਿਸਾਬ ਲਾਉਣੇ ਵੀ ਇਹ ਭੁੱਖ ਹੀ ਮਾਰਦਾ, ਤਾਕਤ ਵੀ ਦਿੰਦਾ, ਭੁੱਖ ਵੀ ਮਾਰਦਾ।
ਹਾਂ ਚਲੋ ਉਹਨੂੰ ਹੋ ਵੀ ਕੀ ਜਾਊਗਾ ਜੇ ਆਪਾਂ ਕਹੀਏ ਵੱਧ ਤੋਂ ਵੱਧ ਆਲੂ ਬੁਖਾਰਾ ਹੀ ਖਰਾਬ ਹੁੰਦਾ ਹੈ। ਹੂੰ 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 ਓਕੇ, ਚਲੋ ਆਹ ਬਹੁਤ ਸੋਹਣੀ ਗੱਲ ਕਰੀ ਵੀਰ ਨੇ, ਕਿਉਂਕਿ ਬਾਈ ਲਗਭਗ ਮੈਂ ਵੈਸੇ ਚਲੋ ਵਿੱਚ ਜਾਂਦਾ ਨਹੀਂ ਸੀ ਵਾਲਾ, ਬਾਈ ਨੇ ਆਪ ਹੀ ਦੱਸਤਾ ਵੀ ਕਬੂਤਰਾਂ ਦੀ ਜਿਹੜੀ ਬਾਈ ਨੇ ਦੱਸੀ ਸਮਝਦਾਰੀ ਵਾਲੀ ਗੱਲ ਆ।
ਹਾਂਜੀ।
ਵੈਸੇ ਜੇ ਤੁਸੀਂ ਪਾਣੀ ਭਿਉਂਤਾ ਨਾਲ ਆਲੂ ਬੁਖਾਰਾ ਵੀ ਭਿਉਂ ਲਓਗੇ, ਹੁੰਦਾ ਕੁਛ ਨਹੀਂ। ਬਾਈ ਚਾਂਸ ਕੋਈ ਦਿਨ ਦਾ ਹੇਠ ਉੱਤਾ ਹੋ ਗਿਆ, ਕੋਈ ਹੇਰ ਫੇਰ ਹੁੰਦੀ ਹੈ, ਤੁਸੀਂ ਵਰਤ ਸਕਦੇ ਹੋ। ਜੇ ਹੁਣ ਮੌਕੇ ਤੇ ਤੁਹਾਨੂੰ ਲੋੜ ਲੋੜ ਪੈ ਜੇ, ਤੁਸੀਂ ਕਿੱਥੋਂ ਆਲੂ ਬੁਖਾਰਾ ਭਿਉਂ ਕੇ ਵੀ ਕਿੱਥੋਂ ਕਰ ਲਓਗੇ ਵੀਰੇ। ਉਸੇ ਵਧੀਆ ਲੱਗੀ ਗੱਲ ਬਾਈ ਦੀ।